ਨਮਸਕਾਰ ਜੀ, welcome Samana Today news. ਅੱਜ ਸਮਾਣਾ ਦੇ ਪ੍ਰਤਾਪ ਕਲੋਨੀ ਵਿਖੇ ਹੰਗਾਮਾ ਖੜਾ ਹੋ ਗਿਆ, ਜਦੋਂ ਨੌਂ ਸਾਲ ਪਹਿਲਾਂ ਵਿਆਹਿਤ ਲੜਕੀ ਆਪਣੇ ਪਰਿਵਾਰ ਅਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨਾਲ ਆਪਣੇ ਪਤੀ ਪਰਮਜੀਤ ਸਿੰਘ ਦੇ ਘਰ ਆ ਕੇ ਧਰਨਾ ਲਗਾ ਦਿੱਤਾ। ਲੜਕੀ ਗੁਰਪ੍ਰੀਤ ਕੌਰ ਨੇ ਦੱਸਿਆ ਕਿ ਮੇਰੀ ਸ਼ਾਦੀ ਨੂੰ ਨੌਂ ਸਾਲ ਹੋ ਗਏ ਹਨ। ਮੇਰੇ ਸਹੁਰੇ ਪਰਿਵਾਰ ਵਾਲੇ ਮੇਰੇ ਨਾਲ ਕੁੱਟਮਾਰ ਕਰ ਰਹੇ ਸਨ। ਕਈ ਵਾਰ ਪੰਚਾਇਤ ਹੋਈ, ਪੁਲਿਸ ਕੇਸ ਵੀ ਕੀਤਾ ਗਿਆ। ਮੇਰੇ ਘਰ ਵਾਲੇ ਨੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ ਅਤੇ ਉਸ ਕੋਲ ਤਿੰਨ ਚਾਰ ਸਾਲ ਦਾ ਲੜਕਾ ਵੀ ਹੈ। ਮੇਰੇ ਨਾਲ ਤਲਾਕ ਤੋਂ ਬਿਨਾਂ ਸ਼ਾਦੀ ਕਰਵਾ ਲਿੱਤੀ। ਅੱਜ ਅਸੀਂ ਧਰਨਾ ਲਗਾ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ। ਲੜਕੀ ਦਾ ਭਰਾ ਲੜਕੀ ਦਾ ਭਰਾ ਹਰਮਿੰਦਰ ਸਿੰਘ ਨੇ ਕਿਹਾ ਕਿ ਮੇਰੀ ਭੈਣ ਦਾ ਕੋਰਟ ਕੇਸ ਚੱਲ ਰਿਹਾ ਹੈ। ਅਦਾਲਤ ਵੱਲੋਂ ਖਰਚਾ ਪਾਇਆ ਗਿਆ, ਉਹ ਵੀ ਨਹੀਂ ਭਰਿਆ। ਕੋਰਟ ਵਿੱਚ ਪਰਮਜੀਤ ਸਿੰਘ ਪੇਸ਼ ਵੀ ਨਹੀਂ ਹੁੰਦਾ। ਅਦਾਲਤ ਵੱਲੋਂ ਵਾਰੰਟ ਕੱਢ ਦਿੱਤੇ, ਪਰ ਪੁਲਿਸ ਪੈਸੇ ਖਾ ਕੇ ਕੁਝ ਵੀ ਨਹੀਂ ਕਰਦੀ। ਪਰਮਜੀਤ ਸਿੰਘ ਨੇ ਦੋ ਘਰ ਉਜਾੜ ਦਿੱਤੇ, ਇੱਕ ਮੇਰੀ ਭੈਣ ਦਾ ਅਤੇ ਇੱਕ ਹੋਰ ਕਿਸੇ ਭੈਣ ਦਾ। ਲੜਕੀ ਦਾ ਪਤੀ ਘਰ ਵਿੱਚ ਨਹੀਂ ਸੀ। ਉਸਦੇ ਭਰਾ ਸਰਬਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਦਾਲਤ ਵਿੱਚ ਖਰਚਾ ਨਹੀਂ ਭਰਨ ਤੋਂ ਇੱਕ ਮਹੀਨਾ ਮੇਰਾ ਭਰਾ ਸਜ਼ਾ ਕੱਟ ਕੇ ਆਇਆ ਹੈ। ਦੇਸ਼ ਦੇ ਮਾਮਲੇ ਵਿੱਚ ਅਸੀਂ ਬਰੀ ਹੋ ਗਏ ਅਤੇ ਭੂਮਨ ਸੈੱਲ ਵਾਲੇ ਪੁਲਿਸ ਪਾਰਟੀ ਨਾਲ ਸਾਰਾ ਸਮਾਨ ਸ਼ਾਦੀ ਦਾ ਲੈ ਗਏ। ਸਾਨੂੰ ਬਿਨਾਂ ਕਿਸੇ ਕਾਰਨ ਤੰਗ ਪਰੇਸ਼ਾਨ ਕਰ ਰਹੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕੁੜੀਆਂ ਨਾਲ ਗੁੰਡਾਗਰਦੀ ਕਰਨਾ।
ਹਾਂਜੀ ਵੀਰ ਜੀ, ਹੈਲੋ, ਠੀਕ ਠਾਕ ਜੀ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬਜੀਤ ਸਿੰਘ ਦੇ ਜਿਹੜਾ ਰੌਲਾ ਪਿਆ ਹੈ ਮੀਆਂ ਬੀਬੀ ਝਗੜੇ ਦਾ, ਕੀ ਲੱਗਦਾ ਤੁਹਾਡਾ ਭਰਾ ਹੈ?
ਹਾਂਜੀ ਹਾਂਜੀ, ਇਹ ਮੇਰਾ ਛੋਟਾ ਭਰਾ ਜੀ ਪਰਮਜੀਤ ਸਿੰਘ, ਪਰਮਜੀਤ ਸਿੰਘ ਨਾਂ ਹੈ ਉਹਦਾ।
ਕੀ ਨਾਮ ਉਹਦਾ? ਪਰਮਜੀਤ ਸਿੰਘ। ਇਹ ਕੀ ਕਹਾਣੀ ਬਣੀ ਹੈ?
ਇਹ ਨਾ ਦੋ ਹਜ਼ਾਰ ਚੌਦਾਂ ਚ ਦਾ ਵਿਆਹ ਹੋਇਆ ਸੀਗਾ। ਵਿਆਹ ਤੋਂ ਨਾਲ ਦੀ ਨਾਲ ਹੀ ਕੁੜੀ ਜਿਹੜੀ ਤੰਗ ਪਰੇਸ਼ਾਨ ਕਰਨ ਲੱਗ ਗਈ ਸੀ। ਫਿਰ ਮਤਲਬ ਕਿ ਕਦੀ ਸ- ਪੰਚਾਇਤਾਂ ਹੋਣੀਆਂ, ਕੁੜੀ ਨੇ ਆ ਜਾਣਾ, ਛੱਡ ਜਾਣਾ, ਸਾਨੂੰ ਫਿਰ ਤੰਗ ਕਰਨਾ। ਫਿਰ ਅੱਕ ਕੇ ਅਸੀਂ ਤਲਾਕ ਦਾ ਕੇਸ ਪਾਇਆ ਸੀਗਾ। ਫਿਰ ਉਹ ਕੇਸ ਜਿਹੜਾ ਉਹ ਡਿਸਪੋਜ਼ ਹੋ ਗਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਇਹਨੇ ਸਾਡੇ ਤੇ ਪਰਚਾ ਕਰਾ ਤਾ ਚਾਰ ਸੌ ਅਠਾਨਵੇਂ ਦਾ ਜਿਹੜਾ ਹੁੰਦਾ ਦਾਜ ਦਹੇਜ ਦਾ, ਤੇ ਉਹ ਜਿਹੜਾ ਪਰਚਾ ਅਸੀਂ ਲੜਿਆ ਜੀ ਸੱਤ ਸਾਲ, ਉਹਦੇ ਵਿੱਚ ਸਾਨੂੰ ਕੋਰਟ ਨੇ ਬਰੀ ਕਰਤਾ ਜੀ। ਹੁਣ ਇਹ ਜਿਹੜਾ ਮਸਲਾ ਹੁਣ ਧੱਕੇ ਨਾਲ ਸਾਡੇ ਘਰ ਆ ਕੇ ਬਹਿ ਗਈ। ਸਾਡੀ ਮੇਰੀ ਜਿਹੜੀ ਘਰ ਦੀ ਹੈ, ਉਹਦੇ ਵੀ ਕੱਪੜੇ ਕੁਪੜੇ ਪਾੜੇ, ਕਿਸਾਨ ਯੂਨੀਅਨ ਦੇ ਪੰਜਾਹ ਸੱਠ ਬੰਦੇ ਆਏ ਨਾਲ ਨਾਲ ਉਹਨਾਂ ਪਰਿਵਾਰਕ ਮੈਂਬਰ, ਨਾਲ ਉਹਨਾਂ ਦੇ ਨਾਨਕੇ ਨੇ ਜੀ। ਉਹਨਾਂ ਸਾਰਿਆਂ ਨੇ ਕੁੱਟਮਾਰ ਕੀਤੀ ਸਾਡੇ ਘਰ ਆ ਕੇ। ਹੁਣ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ, ਸਾਡੀ ਬਹੁਤ ਜਲੀਲਤਾ ਕੀਤੀ ਇਹਨਾਂ ਨੇ। ਹਾਂ, ਬਹੁਤ ਜ਼ਿਆਦਾ ਜਲੀਲਤਾ ਕਿ ਸਾਨੂੰ ਤੇ ਮਰਨ ਨੂੰ ਥਾਂ ਨਹੀਂ ਲੱਭ ਰਿਹਾ ਜੀ ਹੁਣ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਬਸ ਇਹੀ ਕਹਿਣਾ ਸਾਡੇ ਜਿਹੜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਪੂਰੀ ਜੀ।
ਨਹੀਂ, ਪਹਿਲੇ ਕੋਈ ਐਸੀ ਕੋਈ ਗੱਲ ਹੋਈ ਸੀ ਕੋਈ ਵੂਮਨ ਸੈੱਲ ਤੋਂ?
ਨਹੀਂ ਜੀ, ਵੂਮਨ ਸੈੱਲ ਤੋਂ ਸਾਨੂੰ ਕੋਈ ਗੱਲ ਨਹੀਂ ਹੋਈ ਜੀ।
ਨਹੀਂ, ਸਮਾਨ ਸਮੂਨ ਚੱਕੇ ਸੀ ਵੂਮਨ ਸੈੱਲ?
ਸਮਾਨ ਤਾਂ ਲੈ ਗਈ ਸਾਰਾ ਆਪਣਾ ਚੱਕ ਕੇ ਜੀ। ਉਹ ਤਾਂ ਵੂਮਨ ਸੈੱਲ ਦੇ ਆਏ ਸੀਗੇ ਨਾਲ, ਕੋਰਟ ਨੇ ਰਿਕਵਰ ਕਰਾ ਲਿਆ ਸੀ। ਕੱਲਾ ਕੱਲਾ ਚਮਚਾ ਚਮਚਾ ਆਪਣਾ ਪਛਾਣ ਕੇ ਲੈ ਗਈ ਜੀ।
ਕੀ ਨਾਮ ਸੀ ਇਹਦੀ ਬ- ਘ- ਘਰ ਵਾਲੇ ਤੁਹਾਡੇ ਘਰ ਵਾਲੇ?
ਇਹਦਾ ਨਾਮ ਗੁਰਪ੍ਰੀਤ ਕੌਰ ਹੈ ਜੀ।
ਗੁਰਪ੍ਰੀਤ ਕੌਰ।
ਹਾਂਜੀ।
ਹੁਣ ਤੁਹਾਡੇ ਵੱਲੋਂ ਮਤਲਬ ਕਿ ਵੂਮਨ ਸੈੱਲ ਵਾਲਾ ਸਮਾਨ ਚੱਕ ਕੇ ਲੈ ਗਏ ਸੀ?
ਹਾਂਜੀ, ਉਹ ਉਹਦੇ ਲੈ ਗਏ ਸੀ। ਕੋਰਟ ਦੇ ਵਿੱਚ ਉਹਨਾਂ ਨੇ ਲਗਾਤਾ ਸੀਗਾ ਵੀ ਕੋਲ ਸਮਾਨ ਰਿਕਵਰ ਕਰ ਚੁੱਕੀ ਹੈ। ਉਸ ਤੋਂ ਬਾਅਦ ਫਿਰ ਅਸੀਂ ਬਰੀ ਹੋ ਗਏ ਸੀ। ਦੋ ਹਜ਼ਾਰ ਚੌਵੀ ਜਨਵਰੀ 'ਚ ਅਸੀਂ ਬਰੀ ਹੋਏ ਹਾਂ ਜੀ।
ਅੱਜ ਕਿਸਾਨ ਨੂੰ ਧਰਨਾ ਲਾ ਰੱਖਿਆ ਤੁਹਾਡੇ ਘਰ ਅੱਗੇ?
ਹਾਂਜੀ, ਸਾਡੇ ਨਜਾਇਜ਼ ਕਰ ਧਰਨਾ ਲਾ ਰੱਖਿਆ ਜੀ ਬਿਨਾਂ ਮਤਲਬ ਤੋਂ ਹੀ।
ਨਾਮ ਤੁਹਾਡਾ ਜੀ?
ਮੇਰਾ ਹਰਵਿੰਦਰ ਹੈ ਜੀ।
ਹਰਵਿੰਦਰ ਸਿੰਘ, ਇਹ ਕੀ ਲੜਕੀ ਤੁਹਾਡੀ ਕੀ ਲੱਗਦੀ ਕੀ ਹੈ?
ਮੇਰੀ ਇਹ ਚਾਚੇ ਦੀ ਬੇਟੀ ਹੈ ਜੀ, ਸ- ਭੈਣ ਲੱਗਦੀ ਆ।
ਕੀ ਕੀ ਮਤਲਬ ਕੀ ਹੋਇਆ ਇਹਨਾਂ ਦਾ?
ਇਹ ਅਸੀਂ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਇਹ ਵਿਆਹ ਕੀਤਾ ਸੀ।
ਕਿਹਦੇ ਨਾਲ?
ਇਹ ਕੀ ਆ ਮੁੰਡੇ ਦਾ ਨਾਮ, ਪਰਮਜੀਤ ਨਾਲ। ਤਾਂ ਉਹ ਤੋਂ ਬਾਅਦ ਕੁੜੀ ਪੰਜ ਛੇ ਮਹੀਨੇ ਜਿਹੜਾ ਇੱਥੇ ਰਹੀ ਹੈ, ਉਹਦੀ ਕੁੱਟਮਾਰ ਤੇ ਹੋਰ ਬਹੁਤ। ਸਾਡੇ ਕੋਲ ਪੰਚਾਇਤਾਂ ਵੀ ਉਸ ਟਾਈਮ ਹੋਈਆਂ ਨੇ, ਉਹ ਉਸ ਟਾਈਮ ਪੰਚਾਇਤਾਂ ਵੀ ਹੋਈਆਂ ਨੇ। ਸ- ਮੇਰੇ ਚਾਚਾ ਜੀ ਉਦੋਂ ਜਿਉਂਦੇ ਸੀ, ਅੱਜ ਉਹ ਸਵਰਗਵਾਸ ਹੋ ਗਏ। ਉਹਨਾਂ ਨੇ ਉਸ ਟਾਈਮ ਪੰਚਾਇਤਾਂ ਕੀਤੀਆਂ। ਉਹ ਪੰਚਾਇਤਾਂ ਤੋਂ ਬਾਅਦ ਇਹਨਾਂ ਨੇ ਕੁੱਟਮਾਰ ਤੋਂ ਬਾਅਦ ਕਈ ਵਾਰ ਤਾਂ ਸਾਨੂੰ ਨਾਭੇ ਸੁਨੇਹਾ ਹੀ ਨਹੀਂ ਲਾਇਆ, ਜਦੋਂ ਕਿ ਕੁੜੀ ਦੇ ਨਾਨਕੇ ਵੀ ਇੱਥੇ ਹੀ ਨੇ ਸਮਾਣੇ 'ਚ। ਇਹ ਕਈ ਵਾਰ ਇਹ ਹੋਇਆ ਵੀ ਰਾਤ ਨੂੰ ਕੁੜੀ ਨੂੰ ਕਮਰੇ 'ਚ ਬੰਦ ਕਰਤਾ, ਦੋ ਦੋ ਤਿੰਨ ਤਿੰਨ ਦਿਨ ਭੁੱਖੀ ਰੱਖਿਆ। ਇਹ ਜਦੋਂ ਸਾਨੂੰ ਪਤਾ ਲੱਗਿਆ ਜੀ, ਫਿਰ ਅਸੀਂ ਪੁਲਿਸ ਪ੍ਰਸ਼ਾਸਨ ਦੀ ਉਸ ਟਾਈਮ ਮਦਦ ਲਈ। ਮਦਦ ਲੈ ਕੇ ਕੁੜੀ ਦੀ ਦਵਾਈ ਬੂਟੀ ਅਸੀਂ ਨਾਭੇ ਕਰਾਈ। ਇਹਨਾਂ ਨੇ ਇੱਥੇ ਸਮਾਣੇ ਦਵਾਈ ਬੂਟੀ ਵੀ ਨਹੀਂ ਕੀਤੀ। ਇਹ ਸਾਡੇ ਕੋਲ ਫੋਟੋਆਂ ਨਹੀਂ ਉਸ ਟਾਈਮ ਦੀਆਂ, ਜਦੋਂ ਸਾਡੀ ਕੁੜੀ ਦਾ ਵਿਆਹ ਹੋਇਆ ਜੀ। ਉਸ ਤੋਂ ਬਾਅਦ ਅੱਜ ਸਿਚੁਏਸ਼ਨ ਇਹ ਹੈ, ਅੱਠ ਸਾਲ ਹੋ ਗਏ ਕੋਰਟ ਦੇ ਵਿੱਚ ਕੇਸ ਚੱਲਦੇ ਨੂੰ, ਖਰਚਾ ਇਹ ਤੇ ਬਣਿਆ ਹੋਇਆ, ਇਹ ਕੋਈ ਤਕਰੀਬਨ ਪੌਣੇ ਕੁ ਅੱਠ, ਸਾਢੇ ਸੱਤ ਲੱਖ ਰੁਪਈਆ ਖਰਚਾ ਬਣਿਆ ਹੋਇਆ ਕੋਰਟ ਦਾ। ਇਹ ਭਗੌੜਾ, ਵਾਰੰਟ ਇਹਦੇ ਨਿਕਲੇ ਹੋਏ ਨੇ। ਚਲੋ ਉਹ ਕਾਨੂੰਨੀ ਕਾਰਵਾਈ ਆ, ਉਹ ਤੁ- ਅਸੀਂ ਦੱਸਣਾ ਫਰਜ਼ ਆ। ਇਹ ਪਹਿਲਾ ਵਿਆਹ ਦੀ ਫੋਟੋ ਹੈ ਜੀ। ਇਹ ਦੂਜੇ ਵਿਆਹ 'ਚ ਇਹ ਤਿਆਰ ਹੋ ਕੇ ਗਿਆ। ਉਹ ਤੋਂ ਬਾਅਦ ਇਹ ਆ ਕੁੜੀ ਦਾ ਜਿਹੜਾ ਦੂਜਾ ਵਿਆਹ ਕੀਤਾ ਜਿਹਦੇ ਨਾਲ, ਇਹ ਉਹ ਕੁੜੀ ਆ ਜੀ ਇਹ। ਉਸ ਤੋਂ ਬਾਅਦ ਇਹ
ਮਤਲਬ ਕਿ ਤੁਹਾਡਾ ਕਹਿਣ ਦਾ ਕਿ ਬਿਨਾਂ
ਆਹ ਦੇਖੋ, ਮੈਂ ਪ- ਪਹਿਲਾਂ ਦਿਖਾਉਣਾ ਜੀ ਤੁਹਾਨੂੰ। ਆਹ ਦੇਖੋ, ਇਹ ਆਹ ਮੁੰਡਾ ਜੀ, ਆਹ ਦੂਜੇ ਵਿਆਹ ਵਾਲੀ ਕੁੜੀ ਆ, ਨਾਲ ਬੱਚਾ। ਇਹ ਉਸ ਦਿਨ ਦੀ ਫੋਟੋ ਹੈ ਜਿੱਦਣ ਦੂਜੇ ਵਿਆਹ ਵਾਲੀ ਕੁੜੀ ਦੇ ਬੱਚਾ ਹੋਇਆ। ਸਾਡਾ ਕਹਿਣ ਦਾ ਭਾਵ ਇਹ ਆ, ਇਸ ਮੁੰਡੇ ਨੇ ਸਾਡਾ ਘਰ ਤਾਂ ਬਰਬਾਦ ਕੀਤਾ ਹੀ ਕੀਤਾ, ਪਰ ਆਹ ਜਿਹੜਾ ਇਹ ਕਰਨਾਲ ਵਾਲਿਆਂ ਦਾ ਕੀਤਾ ਇਹਨੇ ਇਹਨੇ ਦੋ ਘਰ ਬਰਬਾਦ ਕਰਤੇ, ਦੋ ਘਰ ਬਰਬਾਦ ਕਰਤੇ, ਦੋ ਬੱਚੀਆਂ ਦੀ ਜ਼ਿੰਦਗੀ ਨਾਲ ਇਹ ਦਰਿੰਦਾ ਹੀ ਕਹੂੰਗਾ ਵੀ ਇਹ ਬਿਨਾਂ ਵਿਆਹ ਤੋਂ। ਇਹ ਸਾਡਾ ਜਿਹੜਾ ਹਿੰਦੂ ਸਮਾਜ ਆ, ਸਿੱਖ ਸਮਾਜ ਆ, ਹਿੰਦੁਸਤਾਨ ਆ, ਉਹਦੇ ਕਾਨੂੰਨ ਦੇ ਹਿਸਾਬ ਨਾਲ ਵੀ ਪਹਿਲਾ ਵਿਆਹ ਨੂੰ ਤਲਾਕ ਦਿੱਤੇ ਬਗੈਰ ਦੂਜਾ ਵਿਆਹ ਨਹੀਂ ਕਰ ਸਕਦੇ। ਤਾਂ ਆਹ ਸਾਰਾ ਬੱਚਾ ਵੀ ਹੋ ਗਿਆ, ਪ੍ਰੂਫ ਹੈ। ਤੇ ਅੱਜ ਜਥੇਬੰਦੀ ਨੇ ਪਹਿਲਾਂ ਦੋ ਤਿੰਨ ਵਾਰ ਪੰਚਾਇਤ ਕੀਤੀ ਹੈ ਇਹਨਾਂ ਨਾਲ, ਲੇਕਿਨ ਇਹਨਾਂ ਨੇ ਪੰਚਾਇਤ ਤੌਰ ਤੇ ਵੀ ਜਥੇਬੰਦੀ ਨੂੰ ਇਹ ਗੱਲ ਕਹਿਤੀ, ਚਾਹ ਪੀ ਲਈ, ਚਲੋ ਇੱਥੋਂ ਦਫਾ ਹੋ, ਜੋ ਤੁਹਾਡੇ ਤੋਂ ਬਣਦਾ ਉਹ ਕਰਕੇ ਦੇਖ ਲਓ। ਤਾਂ ਅੱਜ ਅਸੀਂ ਇਹਨਾਂ ਦੇ ਘਰ ਅੱਗੇ ਆਏ ਹਾਂ ਜੀ, ਧਰਨਾ ਦਿੱਤਾ। ਅੱਜ ਵੀ ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ, ਅੱਜ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ। ਪ੍ਰਸ਼ਾਸਨ ਵੀ ਆਇਆ, ਪ੍ਰਸ਼ਾਸਨ ਨਾਲ ਵੀ ਹੱਥ ਜੋੜ ਕੇ ਬੇਨਤੀ ਇਹੀ ਕੀਤੀ ਆ ਵੀ ਇਹਨਾਂ ਦੇ ਦੋ ਨੁਮਾਇੰਦੇ, ਚਾਰ ਨੁਮਾਇੰਦੇ ਸਾਡੇ ਅੱਜ ਵੀ ਬੈਠ ਕੇ ਅਸੀਂ ਦੋ ਘਰ ਬਰਬਾਦ ਨਹੀਂ ਹੋਣ ਦੇਣਾ। ਇਹ ਪਹਿਲਾਂ ਸਾਡਾ ਘਰ ਬਰਬਾਦ ਹੋਇਆ, ਹੁਣ ਉਹ ਕਰਨਾਲ ਵਾਲੀ ਕੁੜੀ ਆ, ਉਹਦਾ ਘਰ ਬਰਬਾਦ ਕਰ ਰਿਹਾ ਹੈ ਮੁੰਡਾ। ਇਹ ਦੋ ਦੋ ਵਿਆਹ ਕਰਾਈ ਫਿਰਦਾ, ਲੇਕਿਨ ਪਹਿਲੀ ਘਰ ਵਾਲੀ ਨੂੰ ਇਹਨੇ ਤਲਾਕ ਨਹੀਂ ਦਿੱਤਾ। ਇਹ ਇਹ ਬਹੁਤ ਵੱਡਾ ਸਾਡਾ ਹਿੰਦੂ ਮੈਰਿਜ ਐਕਟ ਦੇ ਵਿੱਚ ਜਿਹੜਾ ਇਹ ਆ, ਇਹ ਸਭ ਤੋਂ ਵੱਡਾ ਜ਼ੁਲਮ ਹੈ। ਇਹ ਸਾਡੀ ਭਾਵਨਾਵਾਂ ਨਾਲ ਖੇਡ ਰਿਹਾ, ਇਹ ਇਹ ਸਾਨੂੰ ਧੋਖਾ ਤਾਂ ਦੇ ਹੀ ਦੇ ਰਿਹਾ। ਆਹ ਜਿਹੜਾ ਨਵਾਂ ਬੱਚਾ ਪੈਦਾ ਹੋਇਆ, ਇਸ ਦੀ ਮਾਨਸਿਕਤਾ ਤੇ ਕੀ ਅਸਰ ਪਊਗਾ? ਜੇ ਅੱਜ ਅਸੀਂ ਸਟੈਂਡ ਕਰਦੇ ਹਾਂ ਆਪਣੀ ਕੁੜੀ ਵਾਸਤੇ ਵੀ ਉਹਦਾ ਘਰ ਵਸਾਉਣਾ, ਤੇ ਆਹ ਕੁੜੀ ਦਾ ਕੀ ਕਸੂਰ? ਇਹ ਕੁੜੀ ਦਾ ਕਸੂਰਵਾਰ ਇਹ ਪਰਿਵਾਰ ਹੈ, ਇਹ ਮੁੰਡਾ ਜਿਹਨੇ ਇਸ ਨੂੰ ਇਸ ਨੂੰ ਵੀ ਧੋਖਾ ਦਿੱਤਾ, ਸਾਨੂੰ ਵੀ ਧੋਖਾ ਦਿੱਤਾ, ਇਹ ਇਹ ਮੁੰਡਾ ਜੀ।
ਗੁਰਪ੍ਰੀਤ ਕੌਰ ਹੈ ਮੇਰਾ ਨਾਮ।
ਕੀ ਨਾਮ ਸਰ?
ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ, ਕੀ ਆ ਤੁਸੀਂ ਤੇ ਧਰਨਾ ਲਾ ਕੇ ਬੈਠੇ ਕਿਸਾਨ ਵਾਲੇ, ਇਹ ਕੀ ਮਾਜਰਾ ਹੈ ਸਾਰਾ?
ਸਰ, ਮਾਜਰਾ ਸਿਰਫ ਇਹ ਹੈ ਕਿ ਇਹਨਾਂ ਨੇ ਬਿਨਾਂ ਤਲਾਕ ਦਿੱਤੇ ਮੈਨੂੰ ਇਹਨਾਂ ਨੇ ਦੂਜਾ ਵਿਆਹ ਕਰਾਇਆ ਦੋ ਹਜ਼ਾਰ ਉੱਨੀ 'ਚ।
ਹੂੰ ਦੋ ਹਜ਼ਾਰ ਉੱਨੀ ਚ?
ਹਾਂਜੀ, ਤੇ ਉਸ ਤੋਂ ਬਾਅਦ ਇਹਨਾਂ ਦਾ ਸਾਲ ਬਾਅਦ ਇੱਕ ਬੇਟਾ ਵੀ ਹੋਇਆ।
ਹੂੰ
ਬਸ ਸਾਢੇ ਚਾਰ ਸਾਲ ਦਾ ਇਹਨਾਂ ਨੂੰ ਬੇਟਾ ਵੀ ਹੈ ਸਰ।
ਸਾਢੇ ਚਾਰ ਸਾਲ ਦਾ ਬੇਟਾ ਹੋ ਗਿਆ।
ਤੁਹਾਡੇ ਨਾਲ ਮਤਲਬ ਕਿ ਕਿੰਨੀ ਚਿਰ ਹੋ ਗਈ ਇਹ ਮਤਲਬ ਤੁਸੀਂ ਨਹੀਂ ਲੈ ਰਹੇ ਇਹਨਾਂ ਦੇ ਨਾਲ? ਅੱਠ ਸਾਲ ਹੋ ਗਏ?
ਸਰ, ਸੱਤ ਸਾਲ ਹੋ ਗਏ ਨੇ, ਹਾਂਜੀ।
ਸੱਤ ਸਾਲ ਹੋ ਗਏ। ਤੁਹਾਨੂੰ ਅੱਜ ਪਤਾ ਲੱਗਿਆ ਕਿ ਪਹਿਲੇ ਪਤਾ ਲੱਗਿਆ ਸੀ?
ਚੌ ਚੌਦਾਂ ਚ ਵਿਆਹ ਹੋਇਆ, ਪਤਾ ਤਾਂ ਪਹਿਲਾਂ ਲੱਗਿਆ।
ਸਰ, ਸਾਨੂੰ ਪਤਾ ਚੱਲ ਗਿਆ ਸੀ, ਬਟ ਸਾਡੇ ਕੋਲ ਉਹਦੇ ਕੋਲ ਪ੍ਰੂਫ ਨਹੀਂ ਸੀਗਾ।
ਹੂੰ
ਜਦ ਸਾਡੇ ਕੋਲ ਪ੍ਰੂਫ ਆਏ ਨੇ, ਉਦੋਂ ਅਸੀਂ ਸਰ ਕੀਤੀ ਹੈ ਕਾਰਵਾਈ ਸਰ।
ਹੂੰ ਮਤਲਬ ਕਿ ਤੁਹਾਡੇ ਨਾਲ ਤਲਾਕ ਨਹੀਂ ਹੋਇਆ?
ਸਰ, ਤਲਾਕ ਨਹੀਂ ਹੋਇਆ ਸਰ ਮੇਰਾ।
ਕੀ ਨਾਮ ਤੁਹਾਡਾ ਹਸਬੈਂਡ ਦਾ?
ਪਰਮਜੀਤ ਸਿੰਘ।
ਪਰਮਜੀਤ ਸਿੰਘ।
ਹਾਂਜੀ ਸਰ।
ਬਿਨਾਂ ਤਲਾਕ ਦੂਸਰੀ ਮੈਰਿਜ ਕਰਾ ਲਈ?
ਹਾਂਜੀ ਸਰ, ਦੂਜੀ ਮੈਰਿਜ ਕਰਵਾਈ ਹੈ।
ਤੁਸੀਂ ਕੀ ਚਾਹੁੰਦੇ ਹੋ ਉਹਨੂੰ?
ਸਰ, ਮੇਰਾ ਜਾਂ ਤਾਂ ਮੈਨੂੰ ਮੇਰਾ ਹੱਕ ਦੇਣ
ਹੂੰ
ਸਰ ਬਸ ਮੇਰੇ ਨਾਲ ਮੇਰਾ ਹੱਕ ਚਾਹੀਦਾ ਬਸ।
ਕੀ ਤੁਹਾਡਾ ਕੋਰਟ ਕੇਸ ਚੱਲ ਰਿਹਾ?
ਸਰ, ਕੋਰਟ ਕੇਸ ਨਹੀਂ ਸਰ, ਉਹ ਤਾਂ ਖਤਮ ਹੋ ਗਿਆ ਸੀ।
ਅੱਛਾ।
ਸਰ, ਕੋਰਟ ਕੇਸ ਦਾ ਤਾਂ ਹੁਣ ਸਰ ਮਾਮਲਾ ਹੀ ਨਹੀਂ ਹੈਗਾ ਸਰ। ਇਹਨਾਂ ਨੇ ਸਰ ਮੇਰਾ ਖਰਚਾ ਲੱਗਿਆ ਹੋਇਆ ਸਰ, ਸੱਤ ਸਾਲ ਹੋ ਗਏ ਨਾਲ ਮੇਰਾ ਕੋਈ ਖਰਚਾ ਨਹੀਂ ਦਿੱਤਾ ਹੈਗਾ ਸਰ।
ਚੱਲ ਰਿਹਾ ਹੈ ਇਹਨਾਂ ਕੋਈ
ਫਾਦਰ ਮੇਰੇ ਨਹੀਂ ਹੈਗੇ ਸਰ, ਬ੍ਰਦਰ ਕੱਲਾ ਕੱਲਾ ਵੀ, ਅਸੀਂ ਕਿੱਥੋਂ ਇੰਨਾ ਕਰਨਗੇ ਸਰ ਉਹ? ਸਰ ਹੁਣ
ਕੋਰਟ ਨੇ ਜੇ ਖਰਚਾ ਬੰਦਾ ਸੀ, ਖਰਚਾ ਦੇ ਰਹੇ ਤੁਹਾਨੂੰ?
ਸਰ, ਕੋਈ ਖਰਚਾ ਨਹੀਂ ਇਹਨੇ ਦਿੱਤਾ ਸਰ ਮੈਨੂੰ। ਵਾਰੰਟ ਨਿਕਲਦੇ ਨੇ, ਪੁਲਿਸ ਜਾਂਦੀ ਹੈ, ਪਰ ਇਹ ਪੈਸੇ ਦੇ ਕੇ ਪੁਲਿਸ ਤੋਂ ਕਰ ਲੈਂਦੇ ਨੇ।
ਅੱਛਾ।
ਨਹੀਂ ਫਿਰ ਫੜਦੇ ਹੈਗੇ ਸਰ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਸਰ। ਮੈਂ ਜੀ ਮੈਂ ਸਰ ਸੱਤ ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੇ ਰਹੇ। ਮੈਂ ਕੋ- ਉੱਥੇ ਵੀ ਜਾਂਦੀ ਰਹੀ ਸਰ, ਪਟਿਆਲੇ ਐਸਐਸਪੀ ਵੀ ਕੋਲ ਵੀ ਜਾਂਦੀ ਰਹੀ ਹਾਂ ਸਰ, ਕਚਹਿਰੀਆਂ 'ਚ ਵੀ ਜਾਂਦੀ ਰਹੀ ਹਾਂ, ਕੋਰਟ 'ਚ ਵੀ ਜਾਂਦੀ ਰਹੀ ਹਾਂ ਸਰ, ਮੇਰੀ ਕਿਤੇ ਨਹੀਂ ਸੁਣੀ ਜਾ ਰਹੀ। ਤਾਂ ਮੈਂ ਐਂਡ ਤੇ ਆ ਕੇ ਅੱਜ ਮੈਂ ਇਹਨਾਂ ਅੱਗੇ ਬੇਨਤੀ ਕੀਤੀ ਵੀ ਮੇਰਾ ਤੁਸੀਂ ਸਾਥ ਦਿਓ ਬਸ।
ਕਿਸਾਨ ਯੂਨੀਅਨ ਨੂੰ?
ਹਾਂਜੀ ਸਰ। ਸਰ ਦੇ ਦਸ ਸਾਲ ਬਰਬਾਦ ਹੋਏ ਨੇ ਸਰ, ਮੇਰੀ ਫੈਮਿਲੀ ਵੀ ਸਾਰੀ ਸਰ ਹੋ ਗਈ ਹੈ। ਮੈਂ ਡਿਪਰੈਸ਼ਨ 'ਚ ਇੰਨਾ ਰਹੀ ਹੈ ਵੀ ਮੇਰੀ ਮੁਰਦਿਆਂ ਵਾਲੀ ਹਾਲਤ ਸਰ ਹੋਈ ਪਈ ਹੈ। ਮੈਂ ਹੁਣ ਮੈਨੂੰ ਦੱਸੋ ਮੈਂ ਜਾਵਾਂ ਤਾਂ ਜਾਵਾਂ ਕਿੱਥੇ ਸਰ?